ਅੱਜ ਮੈਂ ਤੁਹਾਡੇ ਨਾਲ ਇੱਕ ਅਜਿਹੀ ਕਹਾਣੀ ਸਾਂਝੀ ਕਰਨ ਜਾ ਰਿਹਾ ਹਾਂ ਜਿਸ ਦਾ ਨਾਂ ਹੈ ਸ਼ੀਸ਼ੇ ਦਾ ਰਾਜ਼। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸਾਡੀ ਸੋਚ ਹੀ ਸਾਡੀ ਜ਼ਿੰਦਗੀ ਨੂੰ ਕਿਵੇਂ ਬਦਲ ਸਕਦੀ ਹੈ। ਇੱਕ ਸ਼ਹਿਰ ਵਿੱਚ ਅਰਜਨ ਨਾਂ ਦਾ ਇੱਕ ਕਾਰੋਬਾਰੀ ਰਹਿੰਦਾ ਸੀ। ਅਰਜਨ ਹਮੇਸ਼ਾ ਜ਼ਿੰਦਗੀ ਤੋਂ ਸ਼ਿਕਾਇਤਾਂ ਕਰਦਾ ਰਹਿੰਦਾ ਸੀ। ਉਹ ਸੋਚਦਾ ਸੀ ਕਿ ਮੇਰਾ ਕਾਰੋਬਾਰ ਕਦੇ ਅੱਗੇ ਨਹੀਂ ਵੱਧ ਸਕਦਾ, ਗਾਹਕ ਬੇਈਮਾਨ ਹਨ, ਇਹ ਇੰਨੇ ਪੈਸੇ ਨਹੀਂ ਭਰ ਸਕਦੇ, ਜਿਹੜੇ ਮੇਰੇ ਵਰਕਰ ਕੰਮ ਕਰਦੇ ਹਨ ਉਹ ਬਹੁਤ ਕੰਮਚੋਰ ਹਨ, ਉਹ ਹਮੇਸ਼ਾ ਗਲਤੀਆਂ ਕਰਦੇ ਹਨ। ਤੇ ਅਰਜਨ ਸੋਚਦਾ, ਦੁਨੀਆ ਬਹੁਤ ਮੁਸ਼ਕਿਲ ਹੈ ਤੇ ਮੈਂ ਕਦੇ ਖੁਸ਼ ਨਹੀਂ ਹੋ ਸਕਦਾ। ਇਸੀ ਨਾਕਾਮ ਸੋਚ ਕਾਰਨ ਅਰਜਨ ਹਮੇਸ਼ਾ ਗੁੱਸੇ ਵਿੱਚ ਰਹਿੰਦਾ ਤੇ ਉਸ ਦੇ ਕਾਰੋਬਾਰ ਵਿੱਚ ਸੱਚਮੁੱਚ ਹੀ ਕਦੇ ਤਰੱਕੀ ਨਹੀਂ ਹੋਈ। ਉਸ ਦੇ ਵਰਕਰ ਹਮੇਸ਼ਾ ਡਰਦੇ ਰਹਿੰਦੇ ਸਨ ਤੇ ਗਾਹਕ ਉਸ ਦੀ ਦੁਕਾਨ ਤੇ ਆਉਣਾ ਪਸੰਦ ਨਹੀਂ ਕਰਦੇ ਸਨ। ਇੱਕ ਦਿਨ ਅਰਜਨ ਬਹੁਤ ਪਰੇਸ਼ਾਨ ਹੋ ਕੇ ਇੱਕ ਬਜ਼ੁਰਗ ਸਿਆਣੇ ਵਿਅਕਤੀ ਕੋਲ ਗਿਆ। ਅਰਜਨ ਨੇ ਦੁਖੀ ਆਵਾਜ਼ ਵਿੱਚ ਬਾਬਾ ਜੀ ਨੂੰ ਕਿਹਾ, "ਬਾਬਾ ਜੀ, ਮੇਰੀ ਜ਼ਿੰਦਗੀ ਵਿੱਚ ਸਭ ਕੁਝ ਗਲਤ ਹੋ ਰਿਹਾ ਹੈ। ਮੇਰਾ ਕਾਰੋਬਾਰ ਰੁਕ ਗਿਆ ਹੈ ਤੇ ਮੈਂ ਬਹੁਤ ਦੁਖੀ ਹਾਂ। ਮੇਰੀ ਮਾੜੀ ਕਿਸਮਤ ਦਾ ਕੀ ਕਾਰਨ ਹੈ?" ਬਾਬਾ ਜੀ ਮੁਸਕਰਾਉਂਦੇ ਤੇ ਉਸ ਨੂੰ ਆਪਣੇ ਨਾਲ ਇੱਕ ਵੱਡੇ ਸ਼ੀਸ਼ੇ ਕੋਲ ਲੈ ਗਏ। ਬਾਬਾ ਜੀ ਨੇ ਅਰਜਨ ਨੂੰ ਪਿਆਰ ਨਾਲ ਕਿਹਾ, "ਅਰਜਨ, ਮੈਂ ਤੇਰੀ ਕਿਸਮਤ ਦਾ ਰਾਜ਼ ਇਸ ਸ਼ੀਸ਼ੇ ਵਿੱਚ ਦਿਖਾਵਾਂਗਾ।" ਫਿਰ ਬਾਬਾ ਜੀ ਨੇ ਅਰਜਨ ਨੂੰ ਗੁੱਸੇ ਵਿੱਚ ਆ ਕੇ ਆਪਣਾ ਮੂੰਹ ਬਣਾਉਣ ਲਈ ਕਿਹਾ। ਜਦੋਂ ਅਰਜਨ ਨੇ ਗੁੱਸੇ ਵਿੱਚ ਆਪਣਾ ਮੂੰਹ ਬਣਾਇਆ ਤਾਂ ਸ਼ੀਸ਼ੇ ਵਿੱਚ ਵੀ ਉਸੇ ਤਰ੍ਹਾਂ ਦਾ ਗੁੱਸੇ ਵਾਲਾ ਚਿਹਰਾ ਦਿਖਾਈ ਦਿੱਤਾ। ਬਾਬਾ ਜੀ ਨੇ ਕਿਹਾ, "ਹੁਣ ਖੁਸ਼ ਹੋ ਕੇ ਮੁਸਕਰਾਓ।" ਜਦੋਂ ਅਰਜਨ ਨੇ ਜ਼ੋਰ ਨਾਲ ਮੁਸਕਰਾਹਟ ਦਿੱਤੀ ਤਾਂ ਸ਼ੀਸ਼ੇ ਵਿੱਚ ਵੀ ਇੱਕ ਖੁਸ਼ ਤੇ ਰੋਸ਼ਨ ਚਿਹਰਾ ਨਜ਼ਰ ਆਇਆ। ਬਾਬਾ ਜੀ ਨੇ ਕਿਹਾ, "ਇਹ ਸ਼ੀਸ਼ਾ ਹੀ ਤੁਹਾਡੀ ਜ਼ਿੰਦਗੀ ਹੈ। ਜ਼ਿੰਦਗੀ ਇੱਕ ਸ਼ੀਸ਼ੇ ਵਾਂਗ ਹਮੇਸ਼ਾ ਉਹੀ ਵਾਪਸ ਕਰਦੀ ਹੈ ਜੋ ਅਸੀਂ ਇਸ ਨੂੰ ਦਿੰਦੇ ਹਾਂ। ਤੁਸੀਂ ਹਰ ਰੋਜ਼ ਸੋਚਦੇ ਹੋ ਕਿ ਤੁਹਾਡੇ ਵਰਕਰ ਕੰਮਚੋਰ ਹਨ, ਇਸ ਲਈ ਉਹ ਤੁਹਾਡੇ ਨਾਲ ਡਰਦੇ ਹਨ ਤੇ ਗਲਤੀਆਂ ਕਰਦੇ ਹਨ। ਤੁਸੀਂ ਸੋਚਦੇ ਹੋ ਕਿ ਗਾਹਕ ਬੇਈਮਾਨ ਹਨ, ਇਸ ਲਈ ਤੁਸੀਂ ਉਹਨਾਂ ਤੇ ਭਰੋਸਾ ਨਹੀਂ ਕਰਦੇ ਤੇ ਉਹ ਤੁਹਾਡੇ ਨਾਲ ਕੰਮ ਕਰਨਾ ਛੱਡ ਦਿੰਦੇ ਹਨ। ਅਰਜਨ, ਤੁਹਾਡੇ ਮਾੜੇ ਹਾਲਾਤਾਂ ਦਾ ਕਾਰਨ ਤੁਹਾਡੀ ਮਾੜੀ ਕਿਸਮਤ ਨਹੀਂ, ਸਗੋਂ ਤੁਹਾਡੀ ਮਾੜੀ ਸੋਚ ਹੈ। ਜੋ ਤੁਸੀਂ ਕੁਦਰਤ ਨੂੰ ਦਿੰਦੇ ਹੋ, ਉਹੀ ਵਾਪਸ ਮਿਲਦਾ ਹੈ। ਇਹੀ ਤਾਂ ਕੁਦਰਤ ਦਾ ਨਿਯਮ ਹੈ।
ਅਰਜਨ ਨੂੰ ਇਹ ਗੱਲ ਸਮਝ ਆ ਗਈ। ਉਸੀ ਦਿਨ ਤੋਂ ਅਰਜਨ ਨੇ ਆਪਣੀ ਸੋਚ ਨੂੰ ਬਦਲ ਲਿੱਤਾ। ਮੇਰੇ ਵਰਕਰ ਮਿਹਨਤੀ ਹਨ, ਮੈਂ ਆਪਣੇ ਗਾਹਕਾਂ ਲਈ ਵਧੀਆ ਮੁੱਲ ਪ੍ਰਾਪਤ ਕਰਦਾ ਹਾਂ, ਮੈਂ ਸਫਲ ਹੋ ਸਕਦਾ ਹਾਂ। ਹੌਲੀ-ਹੌਲੀ ਜਿਵੇਂ ਹੀ ਉਸਨੇ ਆਪਣੀ ਸੋਚ ਬਦਲੀ, ਉਸਦੇ ਕਾਰੋਬਾਰ ਦਾ ਸ਼ੀਸ਼ਾ ਬਦਲ ਗਿਆ। ਵਰਕਰ ਖੁਸ਼ ਹੋ ਕੇ ਕੰਮ ਕਰਨ ਲੱਗੇ, ਗਾਹਕ ਵਾਪਸ ਆਉਣ ਲੱਗੇ ਤੇ ਅਰਜਨ ਦੀ ਜ਼ਿੰਦਗੀ ਖੁਸ਼ਹਾਲ ਹੋ ਗਈ। ਦੋਸਤੋ, ਇਹ ਕਹਾਣੀ ਦੀ ਸਿੱਖਿਆ ਬਹੁਤ ਸਾਦੀ ਹੈ, ਪਰ ਬਹੁਤ ਸ਼ਕਤੀਸ਼ਾਲੀ ਹੈ। ਜ਼ਿੰਦਗੀ ਇੱਕ ਪ੍ਰਤੀਬਿੰਬ ਹੈ। ਅਸੀਂ ਜੋ ਸੋਚ ਤੇ ਊਰਜਾ ਬਾਹਰ ਭੇਜਦੇ ਹਾਂ, ਕੁਦਰਤ ਸਾਨੂੰ ਉਹੀ ਵਾਪਸ ਕਰਦੀ ਹੈ। ਆਪਣੀ ਜ਼ਿੰਦਗੀ ਨੂੰ ਬਦਲਣ ਦਾ ਇੱਕੋ ਇੱਕ ਰਸਤਾ ਹੈ, ਆਪਣੇ ਅੰਦਰ ਦੀ ਸੋਚ ਨੂੰ ਬਦਲੋ। ਯਾਦ ਰੱਖੋ, ਤੁਸੀਂ ਆਪਣੇ ਮਨ ਦੀ ਸੋਚ ਦੇ ਬੀਜ ਤੋਂ ਹੀ ਆਪਣੀ ਕਿਸਮਤ ਦਾ ਫਲ ਪ੍ਰਾਪਤ ਕਰਦੇ ਹੋ। ਤਾਂ ਦੋਸਤੋ, ਅੱਜ ਤੋਂ ਹੀ ਆਪਣੀ ਸੋਚ ਨੂੰ ਵਧੀਆ ਬਣਾਓ ਤੇ ਦੇਖੋ ਕਿਵੇਂ ਤੁਹਾਡੀ ਜ਼ਿੰਦਗੀ ਦਾ ਸ਼ੀਸ਼ਾ ਬਦਲ ਜਾਂਦਾ ਹੈ। ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰਿਓ। ਹੋਰ ਇਹੋ ਜਿਹੀਆਂ ਕਹਾਣੀਆਂ ਸੁਣਨ ਲਈ ਮੇਰੇ ਨਾਲ ਜੁੜੇ ਰਹੋ। ਜਦ ਤੱਕ ਦਿਓ ਇਜਾਜ਼ਤ, ਸਬਰ ਕਰੋ, ਸ਼ੁਕਰ ਕਰੋ, ਮਾਪਿਆਂ ਦੀ ਸੇਵਾ ਕਰੋ।